ਕਈ ਵਾਰੀ ਇਹ ਮਸਲੇ ਸਾਹਮਣੇ ਆਏ ਮਿੰਟੂ ਜੀ, ਜਦੋਂ ਵੀ ਕੋਈ ਐਗਜ਼ਾਮ ਹੁੰਦੇ ਆ, ਸਰਕਾਰੀ ਐਗਜ਼ਾਮ ਹੁੰਦੇ ਸੀ, ਤਾਂ ਜਿਹੜੇ ਆਪਣੇ ਸਿੱਖ ਧਰਮ ਨਾਲ ਜੁੜੇ ਹੋਏ ਬੱਚੇ ਹੈ, ਉਹਨਾਂ ਦੇ ਕਕਾਰਾਂ ਨੂੰ ਉਤਰਾਉਣ ਕਰਕੇ ਮਸਲਾ ਆਉਂਦਾ ਰਹਿੰਦਾ ਸੀਗਾ। ਹੁਣ ਇਹ ਮਸਲਾ ਚੁੱਕਿਆ ਗਿਆ, ਕਹਿੰਦੇ ਕਿ ਭਾਈ ਅਸੀਂ ਇਹ ਲੜਾਈ ਲੜਾਂਗੇ। ਕਿਹਨਾਂ ਨੇ ਇਹ ਕਿਹਾ ਜੀ ਤੇ ਇਹਦੇ 'ਚ ਕੀ ਉਮੀਦ ਹੈ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਹਦੇ ਵਿੱਚ ਕਾਨੂੰਨ ਦੇ ਵਿੱਚ ਜਾਂਦਾ ਕੋਈ ਹੋ ਸਕਦਾ ਕਿ ਆਪਾਂ ਨੂੰ ਸੌਖਾ ਹੋ ਜਾਏ, ਵਾਰੀ ਵਾਰੀ ਧਾਰਮਿਕ ਤੌਰ ਤੇ ਮਸਲਾ ਨਾ ਪਵੇ?
ਨਹੀਂ, ਇਹ ਕੱਲ ਦੇਖੋ, ਭਾਰਤੀ ਜਨਤਾ ਪਾਰਟੀ ਵਾਲੇ ਕੱਲ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਪ੍ਰੀਖਿਆਵਾਂ ਦੇ ਵਿੱਚ ਜਿਹੜਾ ਕੁਛ ਆ ਚੱਲਦਾ, ਮਤਲਬ ਕਿ ਜਿਹੜੇ ਸਿੱਖ ਬੱਚੇ ਆ, ਜੋ ਉਹਨਾਂ ਦੇ ਕਕਾਰ ਨੇ, ਜਿੱਦਾਂ ਕੜਾ ਹੈ ਜਾਂ ਕਿਰਪਾਨ ਹੈ, ਕਿ ਉਹ ਉਤਾਰਨ ਵਾਸਤੇ ਕਿਹਾ ਜਾਂਦਾ, ਤੇ ਹੁਣ ਅਸੀਂ ਇਹਦੀ ਲੜਾਈ ਲੜਾਂਗੇ ਬਈ ਕਿ ਇਹ ਨਿਯਮ ਜਿਹੜੇ ਆ ਨਾ ਉਹ ਬਦਲੇ ਜਾਣ।
ਜੀ। ਹੂੰ। ਜੀ। ਹੂੰ ਹੂੰ। ਜੀ। ਬਦਲੇ ਜਾਣ ਜੀ।
ਚਲੋ ਚੰਗਾ ਹੈ ਕਿ ਹੁਣ Harjit Singh Grewal ਵਰਗੇ ਜਿਹੜੇ ਬੰਦੇ ਆ, ਇਕਬਾਲ ਸਿੰਘ ਲਾਲਪੁਰਾ ਵਰਗੇ ਜਿਹੜੇ ਬੰਦੇ ਆ, ਮਨਜਿੰਦਰ ਸਿੰਘ ਸਿਰਸਾ ਵਰਗੇ ਜਿਹੜੇ ਬੰਦੇ ਆ, ਚਲੋ ਕਿਸੇ ਸਿੱਖ ਕੌਮ ਦੇ ਮੁੱਦੇ ਤੇ ਅੱਗੇ ਤੇ ਲੱਗਣ ਲੱਗੇ ਨੇ।
ਅੱਗੇ ਤੇ ਲੱਗਣ ਲੱਗੇ, ਬਿਲਕੁਲ।
ਨਹੀਂ, ਪਰ ਇਹਦੇ ਵਿੱਚ ਫਿਰ ਇੱਕ ਚੀਜ਼ ਹੋਰ ਵੀ ਆ ਨਾ
ਜੀ।
ਕਿ ਰਵਨੀਤ ਬਿੱਟੂ ਨੂੰ ਲਿਆਓ ਪਹਿਲਾਂ ਤਾਂ ਪ੍ਰੈਸ ਕਾਨਫਰੰਸ ਦੇ ਵਿੱਚ।
ਹੂੰ।
ਉਹ ਅੱਠੇ ਅੱਠ ਜਿਉਂ ਮਾਰ ਲੱਗਦਾ ਤੜਕੇ ਉੱਠ ਕੇ ਤੇ ਸੁੱਤਾ ਪਿਆ ਵੀ ਕਈ ਵਾਰ ਬੌੜ ਮਾਰੀ ਜਾਂਦਾ।
ਬਿਲਕੁਲ।
ਗੱਲ ਇਹ ਆ ਕਿ ਇਸੇ ਮੁੱਦੇ ਤੇ ਤੁਹਾਡਾ ਰਵਨੀਤ ਬਿੱਟੂ Rahul Gandhi ਨੂੰ ਅੱਤਵਾਦੀ ਦੱਸ ਰਿਹਾ ਤੇ ਐਲਾਨ ਕੇ ਕਹਿ ਰਿਹਾ ਕਿ ਮੈਂ ਤੇ ਹਾਊਸ ਦੇ ਵਿੱਚ ਵੀ Rahul Gandhi ਨੂੰ ਅੱਤਵਾਦੀ ਆਖਣਾ, ਜ਼ੋਰ ਲਾ ਲਓ ਜਿਹਨੇ ਲਾਉਣਾ।
ਜੀ। ਹੂੰ ਹੂੰ, ਬਿਲਕੁਲ ਬਿਲਕੁਲ ਜੀ।
ਕਿਉਂਕਿ ਦੇਖੋ, ਜੋ ਅਮਰੀਕਾ ਦੇ ਵਿੱਚ ਭਾਸ਼ਣ ਹੋਇਆ Rahul Gandhi ਦਾ, ਜਿਹੜਾ ਹਿੱਸਾ ਇਹਨਾਂ ਨੇ ਇੱਕ ਕੱਟ ਕੇ ਚਲਾਇਆ,
ਹੂੰ। ਜੀ।
ਜਿਹਦੇ ਤੇ ਰਵਨੀਤ ਬਿੱਟੂ ਦੀ ਸਮਝ ਇਹ ਬਣ ਗਈ ਕਿ ਹਾਂ ਹਾਂ ਇਹ ਤੇ ਅੱਤਵਾਦੀ ਆ, ਗੁਰਪਤਵੰਤ ਸਿੰਘ ਪੰਨੂ ਦੀ ਇਹ ਬੋਲੀ ਬੋਲਦਾ ਤੇ ਬਈ ਉਹਦੇ ਖਿਲਾਫ ਹੀ ਮੁਕੱਦਮੇ ਗਾ, ਰਵਨੀਤ ਬਿੱਟੂ ਦੇ ਖਿਲਾਫ ਹੀ ਮੁਕੱਦਮੇ।
ਬੋਲਦਾ ਜੀ।
ਤਾਂ ਫਿਰ ਇਹਦਾ ਮਤਲਬ ਹੈ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਪੰਜਾਬ ਦੀ ਇਕਾਈ ਆ, ਜਿਨ੍ਹਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਆ, ਇਹਨਾਂ ਨੇ ਤੇ ਫਿਰ Rahul Gandhi ਨੂੰ ਸਹੀ ਸਿੱਧ ਕੀਤਾ।
ਹੂੰ ਹੂੰ। ਜੀ। ਹੂੰ।
Rahul Gandhi ਨੇ ਕੀ ਕਿਹਾ ਸੀਗਾ? ਇੱਕ ਸਿੱਖ ਦੇ ਨਾਲ ਜੋ ਉੱਥੇ ਮੌਜੂਦ ਸੀਗਾ ਉਸ ਆਯੋਜਨ ਦੇ ਵਿੱਚ ਜਿੱਥੇ ਸਪੀਚ ਹੋ ਰਹੀ ਆ, ਇੱਕ ਸਿੱਖ ਦੇ ਨਾਲ ਸੰਵਾਦ ਦੇ ਦੌਰਾਨ ਹੀ ਆਹ ਗੱਲ ਕਹੀ ਸੀਗੀ ਨਾ ਕਿ ਕੀ ਸਿੱਖ ਨੂੰ ਇਜਾਜ਼ਤ ਨਹੀਂ ਹੋਣੀ ਚਾਹੀਦੀ।
ਜੀ। ਹੂੰ ਹੂੰ ਹੂੰ। ਆਹ ਗੱਲ ਕਹੀ ਸੀ, ਬਿਲਕੁਲ। ਜੀ।
ਇਹਨਾਂ ਨੂੰ ਪਰਪੇਖ ਦਾ ਹੀ ਨਹੀਂ ਪਤਾ, ਇਹਨਾਂ ਨੂੰ ਕਿਸੇ ਸੰਦਰਭ ਦਾ ਨਹੀਂ ਪਤਾ।
ਬਿਲਕੁਲ, ਉਹ ਕੱਟੀ ਹੋਈ ਚੀਜ਼, ਬਿਲਕੁਲ।
ਉਹ ਕੱਟ ਕੇ ਕਲਿੱਪ ਤੇ ਬਾਈ ਇੱਧਰ ਉੱਧਰ ਤੇ ਕਿਆ ਮੁਕੱਦਮੇਬਾਜ਼ੀ।
ਹੂੰ।
ਉਹ ਉਧਰੋਂ ਇੱਕ ਕਾਂਗਰਸੀ ਨੇ ਇਹਨਾਂ ਦੇ ਸ਼ਾਇਦ ਬਿੱਟੂ ਬਾਰੇ ਹੀ ਬੋਲ ਦਿੱਤਾ, ਇੱਕ ਨੇ Rahul Gandhi ਦੇ ਬਾਰੇ ਬੋਲ ਦਿੱਤਾ, ਕੋਈ ਕਹਿੰਦਾ ਜੀਭ ਖਿੱਚ ਲਓ, ਕੋਈ ਕਹਿੰਦਾ ਕੁਛ ਕਰੋ, ਕੋਈ ਕਹਿੰਦਾ
ਜੀ। ਉਹ ਕਾਫੀ ਉਹ ਮੁੜ ਕੇ ਫਿਰ ਉਹ ਬੁੱਤ ਬੱਤ ਲਾਉਂਦੇ ਫਿਰ ਮੁੜ ਕੇ ਤੇ ਪੁਤਲੇ ਪਤਲੇ।
ਮਤਲਬ ਕਿ ਜਦੋਂ ਮੇਰੀ ਗੱਲ ਸੁਣੋ, ਗਿਆਨ ਹੀ WhatsApp ਯੂਨੀਵਰਸਿਟੀ ਅਦਾਰਾ ਹੀ ਤੁਹਾਡੇ ਗਿਆਨ ਦਾ ਜਿਹੜਾ ਹੈ ਉਹ ਇਹ ਆ, ਤੇ ਤੁਸੀਂ ਮਤਲਬ ਕਿ ਆਪਣੀ ਬੁੱਧੀ ਦੇ ਵਿੱਚ ਗੋਡੇ ਗੋਡੇ ਬੇਵਕੂਫੀ ਭਰ ਚੁੱਕੇ ਹੋ, ਤੇ ਫਿਰ ਆਹੀ ਕੁਝ ਬੋਲੋਗੇ ਤੁਸੀਂ।
ਇਹ ਆ। ਜੀ।
ਜਿਸ ਵਾਤਾਵਰਣ ਦੇ ਵਿੱਚ ਤੁਸੀਂ ਰਹਿ ਰਹੇ ਹੋ, ਸਿਆਸਤ ਕਰ ਰਹੇ ਹੋ, ਉਹਦੇ ਵਿੱਚ ਜ਼ਹਿਰ ਹੈ ਸਭ, ਤਾਂ ਤੁਹਾਡੀਆਂ ਰਗਾਂ 'ਚ ਵੀ ਜ਼ਹਿਰ ਹੈ, ਤੁਹਾਡੀਆਂ ਰਗਾਂ 'ਚ ਜ਼ਹਿਰ ਹੈ ਤੇ ਤੁਹਾਡੇ ਬੋਲਾਂ 'ਚ ਵੀ ਜ਼ਹਿਰ ਹੈ।
ਰਗਾਂ 'ਚ ਵੀ ਜ਼ਹਿਰ ਹੈ। ਜੀ ਜੀ।
ਪਰ ਆ ਤੁਸੀਂ ਦੇਖ ਲਓ ਕਿ ਜੇ ਸਮੱਸਿਆ ਹੈ ਜਿਸ ਨੂੰ ਐਡਰੈਸ ਕੀਤਾ ਆਪੋਜੀਸ਼ਨ ਦੇ ਇੱਕ ਲੀਡਰ ਨੇ, ਹਾਲਾਂਕਿ ਉਹਨਾਂ ਦੀ ਆਪਣੀ ਰਾਜਨੀਤੀ ਹੈ, ਮੈਂ ਵੀ ਕਹੂੰਗਾ ਕਰ ਉਹ ਵੀ ਰਾਜਨੀਤੀ ਰਹੇ ਆ, ਕਿਉਂਕਿ ਕਿਸੇ ਵੇਲੇ ਕਾਂਗਰਸ ਦੇ ਰਾਜ ਦੇ ਵਿੱਚ ਵੀ ਤਾਂ ਇਹੋ ਕੁਝ ਹੋਇਆ ਸੀਗਾ ਨਾ ਸਾਹਿਬ, ਨੁਕਸਾਨ ਘੱਟ ਗਿਣਤੀਆਂ ਦਾ ਹੋਇਆ ਸੀਗਾ।
ਬਿਲਕੁਲ। ਜੀ। ਹੋਇਆ ਸੀ ਬਿਲਕੁਲ।
ਚਲੋ Rahul Gandhi ਉਹਦੇ ਵਾਸਤੇ ਜ਼ਿੰਮੇਵਾਰ ਵੀ ਨਹੀਂ, ਇਹ ਦੂਸਰਾ ਸੱਚ ਹੈ। ਤਾਂ ਗੱਲ ਇਹ ਆ ਕਿ ਚਲੋ ਉਹ ਆਪਣੇ ਹਿਸਾਬ ਨਾਲ ਰਾਜਨੀਤੀ ਕਰ ਰਹੇ ਆ, ਪਰ ਇਸ ਮਾਮਲੇ ਦੇ ਵਿੱਚ ਤੇ ਤੁਸੀਂ ਆਪ ਹੀ ਉਹਦੇ ਬਿਆਨ ਨੂੰ ਠੀਕ ਸਾਬਤ ਕਰ ਰਹੇ ਹੋ ਨਾ ਕਿ ਇਹ ਸਮੱਸਿਆ ਹੈ, ਤਾਂ ਉਸਨੇ ਇਹ ਤਾਂ ਹੀ ਕਿਹਾ ਕਿ ਮਾਹੌਲ ਇਸ ਤਰ੍ਹਾਂ ਦਾ ਬਣਿਆ ਪਿਆ, ਇਸ ਮਾਹੌਲ ਨੂੰ ਠੀਕ ਕਰਨ ਦੀ ਲੋੜ ਹੈ।
ਜੀ ਜੀ। ਹੂੰ ਹੂੰ। ਬਿਲਕੁਲ। ਹੂੰ ਹੂੰ ਹੂੰ।
ਤਾਂ ਫਿਰ ਰਵਨੀਤ ਬਿੱਟੂ ਨੂੰ ਹੁਣ ਤੁਸੀਂ ਆਪ ਹੀ ਪੁੱਛ ਲਓ ਵੀ ਕੀ ਕਹਿਣਾ ਜੇ ਕੀ ਨਹੀਂ ਕਹਿਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਉਹ ਫਿਰ ਬਿਨਾਂ ਸੋਚੇ ਸਮਝੇ ਵਾਲੀ ਗੱਲ ਦਾ ਇੱਦਾਂ ਨਤੀਜਾ ਹੁੰਦਾ ਜੀ। ਇੱਧਰ ਮਿੱਤਰ ਜੀ ਕਹਿ ਰਹੇ ਨੇ, ਪਰਮਜੋਤ ਜੀ ਕਹਿੰਦੇ ਮਹਿਰੋਂ ਸਾਹਿਬ ਦੀ ਗੱਲ ਕਰੋ, ਉਹ ਵੀ ਕਾਫੀ ਚਰਚਾ 'ਚ ਨੇ।
ਨਹੀਂ, ਅਸੀਂ ਉਹ ਕੀਤੀ ਸੀਗੀ ਸਾਹਿਬ।
ਗੁਰਸੇਵਕ ਜੀ ਕਹਿ ਰਹੇ ਨੇ ਕਿ
ਦੇਖੋ ਪਲੀਜ਼, ਇੱਕ ਨਾ ਹਰ ਇੱਕ ਮੰਚ ਦੀ ਨਾ ਆਪਣੀ ਮਰਿਆਦਾ ਹੁੰਦੀ ਆ, ਆਪਣੀ ਉਹਦੀ ਇੱਕ ਹੱਦ ਹੁੰਦੀ ਆ।
ਜੀ ਜੀ।
ਅਸੀਂ ਸ਼ਨੀਵਾਰ ਇਹਦੇ ਤੇ ਗੱਲ ਕਰ ਚੁੱਕੇ ਹਾਂ ਸਾਹਿਬ।
ਹੂੰ ਹੂੰ।
ਇੱਕ ਤੇ ਬੇਨਤੀ ਹੁੰਦੀ ਹੈ ਕਿ ਰੈਗੂਲਰ ਸੁਣਿਆ ਕਰੋ, ਠੀਕ ਹੈ ਜੀ।
ਜੀ ਜੀ।
ਅਸੀਂ ਨੈਸ਼ਨਲ ਲੈ ਕੇ, ਕਈ ਵਾਰ ਇੰਟਰਨੈਸ਼ਨਲ ਲੈ ਕੇ ਹਰੇਕ ਖਬਰ ਜਿਹੜੀ ਹੁੰਦੀ ਹੈ ਕਰ ਦਿੰਨੇ ਆ। ਜਿਹੜੀ ਕੋਈ ਰਹਿੰਦੀ ਹੁੰਦੀ ਹੈ ਸਾਨੂੰ ਨਹੀਂ ਪਤਾ ਹੁੰਦਾ, ਉਹ ਅਗਲੇ ਦਿਨ ਕਰ ਲਈਦੀ ਆ। ਜੇ ਕੋਈ ਨਹੀਂ ਤੇ ਉਹ ਕਮੈਂਟ 'ਚ ਆ ਜਾਂਦੀ, ਹੁਣ ਤੁਹਾਡੀ ਗੱਲ ਆ ਗਈ ਆ।
ਹੂੰ। ਬਿਲਕੁਲ ਬਿਲਕੁਲ।
ਅਸੀਂ ਇਹਦੇ ਤੇ ਸ਼ਨੀਵਾਰ ਮੈਂ ਖੁਦ ਲਾਈਵ ਕੀਤਾ ਸੀ, ਜਿਹੜਾ ਸੋਲੋ ਲਾਈਵ ਕੀਤਾ ਸੀ, ਜਿਹੜੇ ਜੁੜੇ ਹੋਣੇ ਉਹ ਤੁਹਾਨੂੰ ਦੱਸ ਦੇਣਗੇ ਕਿ ਮੈਂ ਵਾਰ-ਵਾਰ ਉੱਥੇ ਬੇਨਤੀ ਕੀਤੀ ਸੀਗੀ ਇਹਨਾਂ ਚੀਜ਼ਾਂ ਨੂੰ ਲੈ ਕੇ।
ਜੀ ਜੀ ਜੀ। ਹੂੰ ਹੂੰ ਹੂੰ। ਜੀ
ਗੱਲ ਹੋ ਚੁੱਕੀ ਹੈ ਸਾਹਿਬ, ਤੁਸੀਂ ਰੈਗੂਲਰ ਫੋਲੋ ਕਰਿਆ ਕਰੋ।
ਜੀ ਜੀ।
ਤੇ ਜੇ ਅਸੀਂ ਹੁਣ ਇੱਕ ਗੱਲ ਤੇ ਲਗਾਤਾਰ ਲਗਾਤਾਰ ਕਰਾਂਗੇ ਨਾ ਸਾਹਿਬ, ਤਾਂ ਫਿਰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰੋਪੇਗੈਂਡਾ ਵਾਲਾ ਹਿਸਾਬ ਕਿਤਾਬ ਆ ਜਾਂਦਾ ਕਿ ਇੱਕ ਪਾਸਿਓਂ ਬਈ ਆਹ ਗੱਲ ਚੱਕ ਕੇ ਤੇ ਇੱਕ ਪਾਸੇ ਨੂੰ ਤੁਰੇ ਜਾਂਦੇ ਆ।
ਉਹ ਵਾਰੀ ਵਾਰੀ ਜੀ ਉਹ ਕਰਾਂਗੇ ਤਾਂ। ਹੂੰ। ਜੀ ਜੀ ਜੀ, ਬਿਲਕੁਲ। ਸਾਹਿਬ ਕਾਹਲੋਂ ਜੀ, ਤੁਹਾਡੇ ਵਾਲੀ ਗੱਲ ਵੀ ਠੀਕ ਹੈ। ਕਈ ਵਾਰੀ ਇਹ ਸਮੱਸਿਆ ਸਾਨੂੰ ਵੀ ਸਕੂਲ ਦੇ ਵਿੱਚ ਆਉਂਦੀ ਹੈ, ਬੱਚਿਆਂ ਨੇ ਕੜੇ ਪਾਏ ਹੁੰਦੇ ਆ ਬਹੁਤ ਮੋਟੇ-ਮੋਟੇ, ਤੇ ਉਹ ਡਰ ਵੀ ਲੱਗਦਾ ਰਹਿੰਦਾ ਕਿ ਭਾਈ ਇਹ ਕਿਤੇ ਗੁੱਸੇ ਕਰਦੇ ਅੱਗੇ ਤੇ ਮਾਰਨ ਮੂਰਨ ਵੀ ਨਾ।
ਜੀ ਨਹੀਂ, ਪ੍ਰੀਖਿਆਵਾਂ ਦੇ ਵਿੱਚ ਗੱਲ ਕਰ ਰਹੇ ਆ ਨਾ ਕਿ ਪ੍ਰੀਖਿਆਵਾਂ ਦੇ ਵਿੱਚ ਤਾਂ ਉੱਥੇ ਕੋਈ ਸਾਈਜ਼ ਦਾ ਥੋੜੀ ਕੋਈ ਦੱਸਿਆ, ਜਾਂ ਤਾਂ ਤੁਸੀਂ ਕੋਈ ਦੱਸੋ ਸਾਈਜ਼ ਲਾਗੂ, ਪ੍ਰੀਖਿਆਵਾਂ ਦੇ ਵਿੱਚ ਥੋੜੀ ਉਹਨਾਂ ਕੋਈ ਲੜਨਾ, ਜਾਂ ਉਹਨਾਂ ਨੇ ਕੋਈ ਜਿਹੜਾ ਕੋਈ ਉੱਥੇ ਹੈਗਾ ਨਿਗਰਾਨ ਕਿ ਉਹਦੇ ਸਿਰ 'ਚ ਮਾਰਨਾ ਕੁਛ, ਸਭ ਠੀਕ ਹੈ ਨਾ।
ਜੀ, ਇਹ ਸਕੂਲ ਦੀ ਗੱਲ ਕਰ ਰਹੇ। ਹੂੰ ਹੂੰ ਹੂੰ। ਜੀ ਜੀ। ਬਿਲਕੁਲ। ਹੂੰ ਹੂੰ, ਬਿਲਕੁਲ ਜੀ, ਬਿਲਕੁਲ।
ਗੱਲ ਉਹ ਪ੍ਰੀਖਿਆਵਾਂ ਦੀ ਕਰ ਰਹੇ ਆ ਕਿ ਕਈ ਪ੍ਰੀਖਿਆਵਾਂ ਦੇ ਵਿੱਚ ਇਹ ਸਮੱਸਿਆ ਆਉਂਦੀ ਹੈ ਸਭ। ਇੱਥੇ ਤੇ ਪੰਜਾਬ ਦੇ ਵਿੱਚ ਇਹ ਵੀ ਆ ਗਿਆ ਇੱਕ ਵਾਰੀ, ਇੱਕ ਸਕੂਲ ਨੇ ਆਖਿਆ ਕਿ ਕੇਸਕੀ ਜਾਂ ਜਿਹੜਾ ਹੁੰਦਾ ਪਟਕਾ ਬੰਨ੍ਹ ਕੇ ਨਹੀਂ ਆਏਗਾ ਸਟੂਡੈਂਟ, ਤਾਂ ਕੀ ਇਹ ਜਾਇਜ਼ ਹੈ?
ਜੀ ਜੀ ਜੀ। ਹੂੰ ਹੂੰ ਹੂੰ। ਜੀ, ਬਿਲਕੁਲ।
ਤਾਂ ਇਹ ਸਮੱਸਿਆਵਾਂ ਆਉਂਦੀਆਂ ਨੇ ਸਾਹਿਬ, ਇਹ ਆਉਂਦੀਆਂ ਨੇ।
ਹੂੰ ਜੀ। ਬਿਲਕੁਲ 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 ਖੁਸ਼ ਜੀ, ਬਿਲਕੁਲ। ਹਾਂ, ਇੱਦਾਂ ਦੀਆਂ ਕਈ ਸਾਰੀਆਂ ਘਟਨਾਵਾਂ ਵਾਪਰੀਆਂ ਨੇ ਪਿਛਲੇ ਟਾਈਮ ਦੇ ਵਿੱਚ। ਸ਼ਾਇਦ ਇਹ ਉਹਨਾਂ ਸਾਰੀਆਂ ਘਟਨਾਵਾਂ ਦਾ ਅਸਰ ਹੀ ਹੈ ਕਿ ਇੱਦਾਂ ਉਹਨਾਂ ਨੂੰ ਗੱਲ ਕਰਨੀ ਪਈ ਹੈ। ਅਤੇ ਉਹ ਜਿਵੇਂ ਇੱਕ ਮਿੱਤਰ ਕਹਿ ਰਹੇ ਸੀ ਕਿ ਭਾਈ Rahul Gandhi ਵਾਲੀ ਗੱਲ ਦਾ ਵੀ ਅਸਰ ਹੈ, ਹੋ ਸਕਦਾ ਇੱਕ ਵਾਰੀ ਕੋਈ ਮਸਲਾ ਧਿਆਨ ਦੇ ਵਿੱਚ ਆ ਜੇ ਤੇ ਤੁਰ ਵੀ ਪੈਂਦਾ ਅੱਗੇ ਨੂੰ।
ਜੀ ਜੀ।
ਜੀ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਵਧੀਏ ਜੀ।
ਇੱਕ ਕੋਈ ਹੋਰ ਦੱਸ ਰਿਹਾ ਕਿ ਕਿਤੇ ਕਾਲਜ ਦੇ ਵਿੱਚ ਲੜਾਈ ਹੋਈ ਆ ਤੇ ਉਹਦੇ 'ਚ ਸ਼ਾਇਦ ਗੁਰੂ ਤੇਗ ਬਹਾਦਰ ਕਾਲਜ 'ਚ ਇੱਕ ਮੁੰਡੇ ਦੀ ਪੱਗ ਲਾਹੀ ਗਈ ਉਹਦੇ ਕੇਸਾਂ ਦੀ।
ਜੀ, ਇਹੀ ਮੈਂ ਕਮੈਂਟ ਪੜ੍ਹਿਆ ਸੀਗਾ।
ਹਾਂਜੀ ਹਾਂਜੀ, ਤਾਂ ਉਹਦੇ ਕੇਸਾਂ ਦੀ ਬੇਅਦਬੀ ਹੋਈ ਆ।
ਹੂੰ ਹੂੰ
ਤੇ ਨਹੀਂ, ਇਹ ਮਾੜੀ ਗੱਲ ਹੈ ਜੀ, ਜਿਸ ਨੇ ਕੁੱਟਮਾਰ ਕੀਤੀ ਆ ਤੇ ਉਹਦੇ ਤੇ ਸ਼ਾਇਦ ਸਰਨਾ ਸਾਹਿਬ ਵਰਗੇ ਉਹ ਬੋਲ ਵੀ ਰਹੇ ਸੀਗੇ।
ਜੀ ਜੀ ਹੂੰ
ਬਿਲਕੁਲ ਜਿਹੜੇ ਦੋਸ਼ੀ ਆ ਉਹਨਾਂ ਤੇ ਮੁਕੱਦਮਾ ਹੋਣਾ ਚਾਹੀਦਾ ਸਰ, ਮੁਕੱਦਮਾ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਮਿੰਟੂ ਜੀ, ਥੋੜ੍ਹਾ ਜਿਹਾ ਘੁੰਮ ਘੁਮਾ ਕੇ ਆਪਾਂ ਦੁਬਾਰਾ ਫੇਰ ਸਰਕਾਰ ਵਾਲੇ ਪਾਸੇ ਨੂੰ ਹੀ ਆਈਏ। ਕੱਲ੍ਹ ਜਿਹੜੀ ਇਹਨਾਂ ਨੇ ਰੀਸ਼ਫਲਿੰਗ ਕੀਤੀ ਹੈ, ਉਹਦੇ ਵਿੱਚ ਨਵੇਂ ਬੰਦੇ ਵੀ ਐਡ ਕੀਤੇ, ਪਰ ਜਿਹੜੇ ਹੁਣ ਗਏ ਆ ਉਹਨਾਂ ਦੀ ਨਾਰਾਜ਼ਗੀ ਵੀ ਪੱਕੇ ਤੌਰ 'ਤੇ ਹੋਣੀ ਹੈ, ਯਕੀਨਨ ਹੀ ਹੋਣੀ ਹੈ। ਉਹਦੇ ਵਿੱਚ ਇੱਕ ਬੀਬੀ ਜਿਹੜੇ ਅਨਮੋਲ ਗਗਨ ਮਾਨ, ਜਿਨ੍ਹਾਂ ਦੀ ਆਪਾਂ ਗੱਲ ਵੀ ਕੀਤੀ ਸੀ ਕੱਲ੍ਹ, ਉਹਨਾਂ ਨੇ ਕਹਿੰਦੇ ਭਾਈ ਗੁਹਾਰ ਲਾਈ ਹੈ ਕਿ ਮੈਨੂੰ ਤੁਸੀਂ ਰੱਖੋ ਅਜੇ, ਮੈਨੂੰ ਨਾ ਜਾਣ ਦਿਓ। ਕੀ ਮਸਲਾ ਹੈ ਪੂਰਾ ਇਹ, ਅਤੇ ਕੀ ਕੋਈ ਅਸਰ ਵੀ ਹੋਇਆ ਉਹਨਾਂ ਦੀ ਗੱਲ ਦਾ ਕਿ ਨਹੀਂ?
ਦੇਖੋ, ਗੱਲ ਇਹ ਆ ਕਿ ਸਭ ਅਸਲ ਦੇ ਵਿੱਚ ਜੋ ਇਹ ਹੈ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਰੀਸ਼ਫਲਿੰਗ ਹੋਈ ਆ, ਹੁਣ ਮਾਮਲਾ ਇਹ ਹੁੰਦਾ ਹੈ ਕਿ ਦੋ ਪੈਮਾਨੇ ਬਣ ਜਾਂਦੇ ਨੇ।
ਹੂੰ ਜੀ। ਹੂੰ
ਇੱਕ ਤੇ ਇਹ ਆ ਕਿ ਕੋਈ ਬੰਦਾ ਪਰਫਾਰਮ ਠੀਕ ਨਹੀਂ ਕਰ ਰਿਹਾ, ਉਹਨੂੰ ਚੱਕ ਕੇ ਬਾਹਰ ਮਾਰੋ, ਆਹੀ ਹੱਲ ਹੈ ਕਿ ਬਦਨਾਮੀ ਸਰਕਾਰ ਦੀ ਹੁੰਦੀ ਹੈ।
ਜੀ, ਬਿਲਕੁਲ। ਹੂੰ
ਇੱਕ ਹੁੰਦਾ ਹੈ ਕਿ ਇਹ ਠੀਕ ਕਰ ਰਿਹਾ ਪਰ ਬਹੁਤ ਵਧੀਆ ਕਰਨ ਵਾਲਾ ਮੌਕੇ ਤੋਂ ਹਾਲੇ ਵਿਰਵਾ ਹੈ, ਉਹਨੂੰ ਮੌਕਾ ਦੇ ਕੇ ਦੇਖੋ, ਯਾਨੀ ਜਿਹੜਾ ਬੈਟਰ ਨੂੰ ਬੈਸਟ ਕਰ ਸਕੇ
ਬਿਲਕੁਲ, ਦੋ ਹੀ ਕਾਰਨ ਹੋ ਸਕਦੇ।
ਜਾਂ ਗੁੱਡ ਨੂੰ ਬੈਟਰ ਕਰ ਸਕੇ, ਕਿ ਇੱਕ ਮੁਕਾਬਲੇਬਾਜ਼ੀ ਵੀ ਰਹੇ ਕਿ ਯਾਰ 92 ਵਿਧਾਇਕ ਆ, ਇਹਨੂੰ ਮੌਕਾ ਮਿਲੇਗਾ, ਫਿਰ ਉਹਨੂੰ ਮੌਕਾ ਮਿਲੇਗਾ, ਇੱਕ ਕੰਪੀਟੀਸ਼ਨ ਵੀ ਰਹੇ ਤੇ ਜਿਹੜਾ ਬੰਦਾ ਵਧੀਆ ਤੋਂ ਵਧੀਆ ਕਰ ਸਕਦਾ ਉਹਨੂੰ ਮੌਕਾ ਮਿਲੇ।
ਜੀ ਜੀ। ਹੂੰ ਜੀ।